ਪੰਜਾਬੀਓ ਫੇਰ ਕਹਿਣਗੇ ਬੂਟਾ ਗਾਲਾ ਕੱਟਦਾ ਵਾ ਕਿਉਂ ਥਾਲਾ ਕੱਢਣੂ ਸਾਡਾ ਕੀ ਕਰਦਾ ਵਾ ਹੁਣ ਐਮਪੀ ਦੇ ਵਿੱਚ ਰਾਜਸਥਾਨ ਦੇ ਵਿੱਚ ਤੇ ਜੂਪੇ ਦੇ ਵਿੱਚ ਉੱਥੇ ਕਿਸਾਨਾਂ ਦੀਆਂ ਘਰਵਾਲੀਆਂ ਉਹਨਾਂ ਦੀਆਂ ਕੁੜੀਆਂ ਉਹਨਾਂ ਦੇ ਮੁੰਡੇ ਡੋਡਿਆਂ ਦੇ ਡੋਡਿਆਂ ਨੂੰ ਤੋੜਦੇ ਆਂਦੀਆਂ ਫੀਬ ਲਾਉਂਦੇ ਆਂਦੀਆਂ ਟਿਕ ਟੌਕ ਦੇ ਵੀਡੀਓ ਬਣਾਉਂਦੇ ਨੇ ਗਾਣੇ ਲਾ ਲਾ ਕੇ ਰੀਲਾਂ ਲਾ ਲਾ ਕੇ ਮਿਲੀਅਨ ਦੇ ਵਿੱਚ ਉਹਨਾਂ ਨੂੰ ਆਪਣੇ ਫੇਸਬੁਕ ਆਈਡੀਆਂ ਤੇ ਪਾਉਂਦੇ ਨੇ ਤੇ ਲੋਕ ਮਿਲੀਅਨ ਦੇ ਵਿੱਚ ਦੇਖਦੇ ਨੇ ਤੇ ਸਾਡੇ ਇੱਥੇ ਦੇ ਪੰਜਾਬ ਦੇ ਵਿੱਚ ਕੋਈ ਬੀਜ ਲੈਂਦਾ ਵਾ ਪੁਲਿਸ ਸਾਡੇ ਏਦਾਂ ਉਹਨਾਂ ਨੂੰ ਪੇਸ਼ ਕਰਦੇ ਨੇ ਜੇ ਫੜ ਲੈਂਦੇ ਨੇ ਦੋ ਚਾਰ ਬੂਟੇ ਜਿਵੇਂ ਉਹਨਾਂ ਨੇ ਅਫਗਾਨਿਸਤਾਨ ਦਾ ਤਾਲਿਬਾਨੀ ਅਤਵਾਦੀ ਪੰਜਾਬ ਦੇ ਵਿੱਚੋਂ ਫੜ ਲਿਆ ਹੋਵੇ ਇੰਨਾ ਤੱਕਾ ਹੋ ਰਿਹਾ ਮੋਦੀ ਸਾਹਿਬ ਸਾਡੇ ਪੰਜਾਬ ਦੇ ਲੋਕਾਂ ਨਾਲ ਮੋਦੀ ਸਾਹਿਬ ਤੁਸੀਂ ਤਾਂ ਕਹਿੰਦੇ ਹੋ ਕਿ ਕਾਂਗਰਸ ਨੇ 74 ਸਾਲ ਇਸ ਦੇਸ਼ ਤੇ ਰਾਜ ਕੀਤਾ ਤਾਂ ਦੇਸ਼ ਲਈ ਇਹਨੇ ਬਹੁਤ ਜ਼ਿਆਦੇ ਕੰਡੇ ਕੀਤੇ ਨੇ ਬਹੁਤ ਦੇਸ਼ ਦਾ ਨੁਕਸਾਨ ਕੀਤਾ ਵਾ ਪਰ ਇਸੇ ਤੇ ਇਹ ਜੀਵ ਗਾਂਧੀ ਉਹ 1985 ਦੇ ਵਿੱਚ ਐਲ ਡੀ ਸੀ ਪੀ ਐਕਟ ਲੈ ਕੇ ਆਇਆ ਸੀ ਕਿ ਜਿਹੜਾ ਸਾਨੂੰ ਪੰਜਾਬੀਆਂ ਨੂੰ ਇੱਕ ਕਰੇ ਪੇਛਾ ਸਿੱਧ ਕੰਮ ਤੇ ਲੱਗੇ ਹੋਏ ਨੇ ਇਹ ਮੋਤੀ ਸਾਹਿਬ ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ ਤੁਸੀਂ ਪੰਜਾਬ ਬੀ ਜੀ ਪੀ ਦਾ ਨਾਲ ਸੈਂਟਰ ਦੀ ਸੈਂਟਰ ਦੀ ਟੀਮ ਪੰਜਾਬ ਦੇ ਵਿੱਚ ਭੇਜੋ ਕਿਵੇਂ ਤੁਸੀਂ 12800 ਪਿੰਡਾਂ ਦੇ ਤੇ 23 ਸ਼ਹਿਰਾਂ ਦੇ ਵਿੱਚ ਮਿਲੇ ਲੋਕਾਂ ਦੇ ਦਿਲ ਜਿੱਤ ਸਕਦੇ ਹੋ ਤੇ ਜਿਹੜਾ ਸਾਨੂੰ ਇਹ ਸਰਾਬ ਦਿੱਤਾ ਵਰ ਜੀਵ ਗਾਂਧੀ ਨੇ एनटीसीपी एक्ट ਦਾ ਜਿਹਦੇ ਨਾਲ ਸਾਡੀ ਨੌਜਵਾਨੀ ਨੂੰ ਇੱਕ ਅਪਰਾਧਿਕ ਸ਼੍ਰੇਣੀ ਦੇ ਵਿੱਚ ਲਿਆ ਖੜਾ ਕਰਦਾ ਏ ਕਾਨੂੰਨ ਉਹ ਕਾਨੂੰਨ ਦੇ ਵਿੱਚ ਸਾਨੂੰ ਕੱਢ ਦੇਗੇ ਹੋ ਤਾਂ ਮਿਲੀਅਨ ਲੋਕਾਂ ਦੇ ਦਿਲ ਜਿੱਤ ਲੇ ਗਿਓ 12800 ਪਿੰਡਾਂ ਦੇ ਵਿੱਚ ਵਿੱਚ 150 ਘਰਾਂ 'ਚ ਸਿੱਧੀ ਐਂਟਰੀ ਕਰੇ ਗਿਓ ਭਾਜਪਾ ਸਾਹਿਬ ਜਿਆ ਅੱਜ ਦੀ ਭਾਜਪਾ ਇਹ ਛੋਟੀ ਰਣਨੀਤੀ ਕਰਨੀ ਤੁਸੀਂ ਆਪਣੇ ਕੋਈ ਸੈਂਟਰ ਦੇ ਬੰਦੇ ਨੂੰ ਵੇਚੋ ਜਿਹੜਾ ਕੀ ਰਣਨੀਤੀਕਾਰ ਆ ਕਿਵੇਂ ਤੁਸੀਂ ਪੰਜਾਬ ਦੇ ਲੋਕਾਂ ਦੇ ਦਿਲ ਜਿੱਤ ਸਕਦੇ ਹੋ ਦੂਜੇ ਸੂਬਿਆਂ ਦੇ ਵਿੱਚ ਲੋਕ ਵੀ ਰੀਲ ਨਾ ਪਾਉਂਦੇ ਨੇ ਵੀਡੀਓ ਬਣਾਉਂਦੇ ਨੇ ਘਰ ਵਾਲੀਆਂ ਨਾਲ ਆਪਣੀਆਂ ਕੁੜੀਆਂ ਦੇ ਨਾਲ ਆਪਣੇ ਮੁੰਡਿਆਂ ਦੇ ਨਾਲ ਤੇ ਸਾਡੇ ਇੱਥੇ ਫੁੱਟੇ ਖੜੇ ਜਾਣ ਨੂੰ ਇੱਕ ਇਦਾਂ ਪੇਸ਼ ਕਰਦੀ ਆ ਪੁਲਿਸ ਜਿਵੇਂ ਉਹਨੇ ਬਹੁਤ ਜ਼ਿਆਦੇ ਏਕਾ 47 ਦੇ ਨਾਲ ਪੜਿਆ ਗਿਆ ਹੋਵੇ ਮੋਤੀ ਸਾਹਿਬ ਮੈਂ ਫੇਰ ਕਹਿਣਾ ਵਾਂ 1 ਕੋ 74 ਸਾਲਾਂ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਅਵੇਸ਼ਾ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ ਤੁਸੀਂ ਤਾਂ ਚਲੋ ਹੁਣ ਦੋਗਰੀ ਪ੍ਰਧਾਨ ਮੰਤਰੀਓ ਬਣਿਓ ਪਰ ਤੁਸੀਂ ਤਾਂ ਪੰਜਾਬ ਦੇ ਨਾਲੇ ਇਨਸਾਫ਼ ਕਰ ਦਿਓ ਤੁਸੀਂ ਤਾਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ ਮੋਤੀ ਸਾਹਿਬ ਐਮਪੀ ਜਿਹਾ ਕਿ ਕਿਸਾਨਾਂ ਨੇ ਵਿੱਤ ਮੰਤਰੀ ਨੂੰ ਮਿਲਿਆ ਵੀ ਐਨਡੀਸੀਪੀ ਐਕਟ ਦੇ ਵਿੱਚੋਂ ਡੋਟਿਆਂ ਨੂੰ ਬਾਹਰ ਕੱਟੋ ਫਿਰ ਮੋਤੀ ਸਾਹਿਬ ਹੁਣ ਲੋਕ ਸਭਾ ਦੀਆਂ ਚੋਣਾਂ ਨੇ ਤੁਸੀਂ ਪੰਜਾਬੀਆਂ ਦਾ ਦਿਲ ਜਿੱਤ ਸਕਦੇ ਹੋ ਜੋ 74 ਸਾਲਾਂ 70 ਸਾਲਾਂ ਦੇ ਵਿੱਚ ਕਾਂਗਰਸ ਨਹੀਂ ਕਰ ਸਕੀ ਇਹ ਤੁਸੀਂ ਹੁਣ ਕਰ ਸਕਦੇ ਹੋ ਪੰਜਾਬ ਦੇ ਮਿਲੀਅਨ ਲੋਕਾਂ ਦੇ ਦਿਨਾਂ ਦੇ ਵਿੱਚ ਬੱਸ ਸਕਦੇ ਹੋ ਤੁਸੀਂ ਕਿਉਂਕਿ ਇੱਕ ਡੋਡਿਆਂ ਦੇ ਲਾਗੂ ਹੋਣ ਨਾਲ ਐਨਡੀਸੀਪੀ ਦੇ ਡੋਡਿਆਂ ਦੇ ਵਿੱਚੋਂ ਨਿਕਣ ਨਾਲ ਕਿੱਥੇ ਸਾਡੇ ਤਲਾਕਾਂ ਦੀ ਗਿਣਤੀ ਘਟੂਗੀ ਕਿੱਥੇ ਸਾਡੇ ਕ੍ਰਾਈਮ ਘਟਣਗੇ ਕਿੱਥੇ ਸਾਡੀਆਂ ਜੇਨਾ ਖਾਲੀ ਹੋਣਗੀਆਂ ਕਿੱਥੇ ਸਾਡੇ ਲੁੱਟਾ ਖਵਾ ਘਟਣਗੀਆਂ ਕਿੱਥੇ ਸਾਡੇ ਬੇਬੀ ਟਿਊਬ ਸੈਂਟਰਾਂ ਤੇ ਟੰਨ ਪਊਗੀ ਜਿੱਥੇ ਸਾਡੇ ਅਸੀਂ ਕ੍ਰਾਇਮ ਪੇਸ਼ਾ ਤੋਂ ਇੱਕ ਕਾਨੂੰਨ ਦੀ ਧਾਰਾ ਦੇ ਵਿੱਚ ਆਵਾਂਗੇ ਸਾਡੇ ਲਈ ਤਾਂ ਇੱਕੋ ਕੰਮ ਹੋ ਜਾਊਗਾ ਜਿਹੜਾ ਕਿ ਹੁਣ ਅਸੀਂ ਲਗਭਗ 40 ਸਾਲਾਂ ਤੋਂ ਅਸੀਂ ਇੱਕ ਅਪਰਾਧੀਆਂ ਦੀ ਸ਼ਰਣੀ ਦੇ ਵਿੱਚ ਆਉਨੇ ਆ ਪਾਇਆ ਡੋਡੇ ਭੁਖੀ ਰੱਖਣ ਤੇ ਸਾਡੇ ਦੇ ਪਰਚਾ ਹੋ ਜਾਂਦਾ ਪਰਲੇ ਸੂਪਿਆਂ ਦੇ ਵਿੱਚ ਰੋਕ ਕਰ ਲਿਆ ਰੀਲਾ ਬਣਾ ਰਹੇ ਇਹਨੇ ਕੋਦੀ ਸਾਹਿਬ ਇਹਨੇ ਕੰਮ ਕਿ ਅਸੀਂ ਤੁਹਾਨੂੰ ਬੇਨਤੀ ਕਰਦੇ ਆਂ ਪੰਜਾਬ ਦੇ ਲੋਕ ਤੁਹਾਡੇ ਵੱਲੀ ਚਾਹ ਰਹੇ ਨੇ ਵੀ ਤੁਸੀਂ ਕਾਂਗਰਸ ਦੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਸੁਧਾਰੋਗੇ ਜੋ ਸਸ 74 ਸਾਲਾਂ ਦੇ ਵਿੱਚ ਕੋਈ ਕੇਂਦਰ ਦੀ ਸਰਕਾਰ ਪੰਜਾਬੀਆਂ ਦੇ ਤਿੰਨ ਨਹੀਂ ਜਿੱਤ ਸਕਦੀ ਇਸ ਦਾ ਤੁਸੀਂ ਪੰਜਾਬੀਆਂ ਦਾ ਦਿਲ ਦੇ ਜਿੱਤ ਸਕਦੇ ਹੋ ਇਹ ਕਰਕੇ ਅਸੀਂ ਵੀ ਤੁਹਾਡੇ ਨਾਲ ਖੜਾਗੇ ਮੋਦੀ ਸਾਹਿਬ ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਆਪਣੀ ਕੇਂਦਰੀ ਟੀਮ ਨੂੰ ਭੇਜੋ ਤੇ ਐਨ ਡੀ ਸੀ ਵੇਗ ਦੇ ਵਿੱਚ ਡੋਟੀਆਂ ਨੂੰ ਬਾਹਰ ਕੱਢੋ ਤੇ ਦੇਖਿਓ ਸਹੀ ਪੰਜਾਬ ਦਾ ਕੱਲਾ ਕੱਲਾ ਜਿਹੜਾ ਹਰੇਕ ਪਿੰਡ ਦੇ ਵਿੱਚ 50 100 ਵੋਟਾਂ ਮੈਂ ਇੱਕ ਛੋਟੀ ਪੱਕੀ ਆ ਕਹਿੰਦੇ ਸਾਡਾ ਪੰਜਾਬ ਬਸਦਾ ਗੁਰਾਂ ਦੇ ਲਾਤੇ ਹੋਊਗਾ ਫਿਰ ਅਸੀਂ ਮੰਨਣਾ ਕਿ ਜਿਹੜਾ 70 ਸਾਲ ਕਾਂਗਰਸ ਨੇ ਸਾਡੇ ਨਾਲ ਹੁਣ ਤੱਕ ਪੰਜਾਬ ਨਾਲ ਧੱਕਾ ਕੀਤਾ ਇੱਕ મોદી ਆ ਜਿਸ ਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਸੁਣਿਆ ਵਾ ਤੇ ਆਵਾਜ਼ ਨੂੰ ਸੁਣ ਕੇ ਉਹ ਫੈਸਲਾ ਕੀਤਾ ਵਾ ਜਿਹੜਾ 70 ਸਾਲਾਂ ਦੇ ਵਿੱਚ ਸਰਕਾਰਾਂ ਨਹੀਂ ਕਰ ਸਕੀਆਂ ਇਹਦੇ ਕਰਕੇ મોદી ਸਾਹਿਬ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਪੰਜਾਬ ਵੱਲ ਧਿਆਨ ਦਿਓ ਸਾਨੂੰ ਅਪਰਾਧੀਆਂ ਦੀ ਸ਼ਰੈਣੀ ਦੇ ਵਿੱਚੋਂ ਕੱਢੋ ਸਾਨੂੰ ਕਾਨੂੰਨ ਦੇ ਤਰੇ ਦੇ ਵਿੱਚ ਲੈ ਕੇ ਆਓ Assim, esse desejo da História, assim como o Pakistan da História, nem